ਸੋ ਸੋ ਇਲਾਕੇ ਨੂੰ ਕੀ ਗੱਲ ਨਹੀਂ ਮੇਰਾ ਨਾਮ ਬੱਡਾ ਸ਼ਸ਼ੀ ਆ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ ਕੋਈ ਗੱਲ ਨਹੀਂ ਹੋਈ ਰਸਤੇ ਉਦੀ ਗੱਡੀ ਖੜੀ ਸੀ ਦੋ ਬੇਟੇ ਨੇ ਹਾਰਨ ਮਾਰੇ ਕੀ ਗੱਡੀ ਪਿੱਛੇ ਕਰਨਗੇ ਲੱਗੋ ਆਕਰ ਕੇ ਕਹਿੰਦਾ ਤੂੰ ਹਾਰਨ ਕੀ ਕਰਨ ਨੂੰ ਮਾਰੇ ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ ਅਸੀਂ ਇੱਕੋ ਜਗ੍ਹਾ ਤੇ ਰਹਿ ਰਹੇ ਹਾਂ ਅੱਛਾ ਨਹੀਂ ਲੱਗਦਾ ਇਸ ਤਰ੍ਹਾਂ ਤੇ ਕਹਿੰਦਾ ਕਰ ਲੈ ਜੋ ਕਰਨਾ ਹੀ ਇਹ ਮੈਂ ਤੇ ਇੱਥੇ ਖੜਾ ਮੈਨੂੰ ਇੰਨਾ ਰੂਟ ਬੋਲਿਆ ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ ਇਹ ਮੇਰੇ ਬੇਟੇ ਨੂੰ ਧਮਕੀ ਲਾ ਕੇ ਗਿਆ ਗਾਲਾਂ ਬਹੁਤ ਗੱਡੀਆਂ ਨੇ ਮੈਨੂੰ ਵੀ ਗਾਲਾਂ ਗੱਡੀਆਂ ਨੇ ਇੱਕ ਦੋ ਗੰਦੀਆਂ ਗਾਲਾਂ ਗੱਡੀਆਂ ਨੇ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਬਹੁਤ ਗੰਦ ਬੋਲਿਆ ਇਸ ਬੱਚੇ ਨੇ ਹੱਥੋਂ ਭਾਈ ਹੋਇਆ ਉਹਦੀ ਚੇਨ ਉਤਾਰ ਦਿੱਤੀ ਇਹਨੇ ਪੱਗ ਲਾਤੀ ਮੇਰੇ ਬੇਟੇ ਦੀ ਹਾਂ ਇਹਨੇ ਪੱਗ ਲਾਤੀ ਉਹਦੀ ਤੇ ਉਸ ਤੋਂ ਬਾਅਦ ਮੋਸੋ ਮਾਰ ਕਹਿੰਦਾ ਖਲੋਵਾ 5 ਮਿੰਟ ਮੇ ਆਣਾ ਜਰਾ ਰੁਕ ਜਾਓ ਜਰਾ ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ ਸਾਨੂੰ ਨਹੀਂ ਪਤਾ ਪੱਥਰ ਵੀ ਫੜਿਆ ਮਹੱਲੇ ਦੇ ਲੋਕਾਂ ਨੇ ਚੁੜਾયા ਜਿੱਦੇ ਮੇਰੇ ਮਿਹਦੇ ਨਾਲ ਸਿਰ ਪਾੜ ਦੇਣਾ ਸੀ ਇਹ ਬਣ ਕੇ ਹਾਂਜੀ ਉਹ ਦੇ ਕਰਨਗੇ ਜੋ ਕਾਨੂੰਨੀ ਕਾਰਵਾਈਆਂ ਜਿਹਨਾਂ ਸ਼ਈਆਂ ਦੇ ਕਰਨੀ ਚਾਹੀਦੀ ਹੈ ਸਾਰੇ ਲੋਕ ਵੀ ਦੁਖੀ ਹੋ ਗਏ ਦੇ ਕੋਲ ਆ ਪਿਸਤੌਲ ਵੀ ਹੁੰਦੀ ਕਹਿੰਦੇ ਉਹ ਦੇ ਕੋਲ ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ ਠੀਕ ਹੈ ਮੇਰਾ ਤਰਵਿੰਦਰ ਸਿੰਘ ਆ ਜੀ ਮੈਂ ਆਪਣੀ ਮੰਦਰ ਨਾਲ ਉਧਰੋਂ ਗੱਡੀ ਲੈ ਕੇ ਉਧਰੋਂ ਆ ਰਿਆਂ ਹਾਂ ਜੀ ਆਪਣੇ ਜਿਹੜੇ ਉਹਨੇ ਸੈਂਟਰ ਤੇ ਗੱਡੀ ਲਗਾਈ ਵੀ ਇੱਥੇ ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਤੇ ਫਿਰ 2 ਮਿੰਟ ਗੱਡੀ ਤੇ ਵੇਟ ਕੀਤੀ ਆਪਾਂ ਉਹਨੂੰ ਫਿਰ ਮੈਂ ਲੰਬਾ ਹੋਰਨ ਦਿੱਤਾ ਫਿਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਵਾਜਾਂ ਮਾਰ ਰਹੇ ਤੂੰ ਸੁਣਦਾ ਨਹੀਂ ਇਦਾਂ ਹੀ ਕਿਹਾ ਆਪਣਾ ਕਾਫੀ ਮਤਲਬ ਉਹਨਾਂ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲਾ ਜਾ ਗੱਡੀ پارک ਕੀਤੀ ਹੋਈ ਗੱਡੀ پارک ਨਹੀਂ ਕੀਤੀ ਸੀ ਗੱਡੀ ਵਿੱਚ ਘਾਰ ਲਾਈ ਸੀ ਜੀ ਤੇ ਗੱਡੀ ਦਾ ਮਰਸਤਾ ਜਾਨਵਰ ਰਸਤਾ ਨਹੀਂ ਕੋਈ ਹੈਗਾ ਇਹ ਤੇ ਉਹ ਜੇ ਪਿੱਛੇ ਵੀ ਤਿੰਨ ਗੱਡੀਆਂ ਲੱਗੀਆਂ ਸੀ ਗੱਡੀ ਬੈਕ ਵੀ ਨਹੀਂ ਹੁੰਦੀ ਪਈ ਸੀ ਤੇ ਆਪਣਾ ਸਾਰਾ ਕੁਝ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇੱਧਰ ਉੱਧਰੋਂ ਵੇਖ ਕੇ ਉਹ ਪਰੋ ਆਇਆ ਕਹਿੰਦਾ ਗੱਡੀ ਵੀ ਸਟਾਰਟ ਹੀ ਉਦੀ ਜਾਣ ਕੇ ਮਤਲ ਜਾ ਨਹੀਂ ਕਰਦਾ ਜੋ ਮਰਜ਼ੀ ਕਰ ਲੈ ਕਹਿੰਦਾ ਮੈਂ ਕਿਹਾ ਯਾਰ ਮੈਂ ਕੀ ਕਰਨਾ ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ ਕਿੱਦਾਂ ਗੱਲ ਕਰਨ ਡਿਆ ਤੂੰ ਆਪਣਾ ਕਾਫੀ ਆਪਣਾ ਕਾਫੀ ਬੋਲਿਆ ਇਧਰ ਹਾਂ ਕੀ ਚ ਉਹਨਾਂ ਤੂੰ ਮੈਂ ਕਿਹਾ ਮੈਂ ਕਿ ਚ ਉਹਨਾਂ ਪ੍ਰਾਜੂ ਗੱਡੀ ਸਾਈਡ ਕਰ ਲਾ ਉਹ ਵਾਹ ਵੀ ਵਰਤੀ ਗਈ ਆਹ ਗਾਲਾਂ ਵੀ ਕੱਢੀਆਂ ਉਹ ਬਾਅਦ ਚ ਕੱਢੀਆਂ ਗਾਲਾਂ ਪਹਿਲਾਂ ਤੇ ਮੈਂ ਕਿਹਾ ਚੱਲ ਛੱਡਿਆ ਗੱਡੀ ਸਾਈਡ ਕਰ ਲਾ ਤੂੰ ਵੀਰ ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ ਉਤਰ ਕੇ ਕਿਹਾ ਉਹ ਫਿਰ ਮਾੜੀ ਗਾਂ ਗਾਂ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕੀ ਯਾਰ ਮਤਲਬ ਹਾਂ ਉਹ ਤੇ ਉਥੋਂ ਫਿਰ ਮੇਰੇ ਮਦਰ ਨੇ ਵੀ ਉਹਨਾਂ ਨੂੰ ਬੋਲਿਆ ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ ਚ ਰੇਨਾ ਵਾ ਤੂੰ ਥੋੜਾ ਵੇਖ ਤੇ ਸਹੀ ਕਮਸੇ ਕਮ ਉਹ ਕਹਿੰਦਾ ਉਹਨੇ ਫਿਰ ਪਰੀ ਸਵੇਰ ਤੋਂ ਜਾਂਨੇ ਸ਼ਾਮੀ ਆਉਨੇ ਆਂ ਅਹੀਂ ਤੇ ਮੈਂ ਆਪਣਾ ਆਂਦੇ ਨਹੀਂ ਕਿਤੇ ਜਾਂਦੇ ਨਹੀਂ ਕਿਤੇ ਅਹੀਂ ਤੇ ਸਰ ਉਹਨੇ ਤੁਹਾਡੀ ਦਸਤਾਰ ਵੀ ਪਾਈ ਦਸਾਰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ ਤੇ ਜਦੋਂ ਮੈਨੂੰ ਬੋਲਿਆ ਉਹ ਜਦੋਂ ਬੋਲਿਆ ਜਦੋਂ ਉਹਨੇ ਮੈਨੂੰ ਗਾਲ ਕੱਢੀ ਕਾਫੀ ਬਦਸਲੂ ਗਾਲ ਕੱਢੀ ਇੰਨੇ ਸਰੀ ਤੇ ਉਤੋਂ ਪਰੀ ਫਿਰ ਮੇਰੇ ਕੋਲ ਵੀ ਨਹੀਂ ਰਹਿ ਗਿਆ ਮੇਰੀ ਮਦਰ ਨੂੰ ਵੀ ਫਿਰ ਬੋਲਿਆ ਉਹਨੇ ਤੇ ਮੇਰੇ ਕੋਲ ਨਹੀਂ ਆਪਸ ਤੇ ਫਿਰ ਉਹਨੇ ਜੇ ਮੈਨੂੰ ਕਿਹਾ ਮੈਂ ਤਾਂ ਆਪਣਾ ਬਚਾਅ ਕਰਨਾ ਹੈ ਨਾ ਜੀ ਕੋਈ ਮਾਲੀ ਨੁਕਸਾਨ ਮਾਲੀ ਨੁਕਸਾਨ ਚਲੋ ਬਚਾਅ ਵਾ ਜਿਹੜੀ ਚੈਨ ਚੂਨ ਚਲੋ ਕੋਈ ਡੇਗੀ ਇੱਧਰ ਉੱਧਰ ਹੋ ਉਹ ਦਿੱਕਤ ਨਹੀਂ ਕੋਈ ਵੇਖ ਲਾਂਗੇ ਕੀ ਕਰਨਾ ਉਹਦਾ ਸੱਟ ਪੇੜ ਹੱਥ ਤੇ ਲੱਗੀ ਆ ਪਰ ਚਲੋ ਵੇਖਦੇ ਆ ਕੀ ਕਰਨਾ ਉਹਦਾ ਸਰ ਪੁਲਿਸ ਮੌਕੇ ਤੇ ਆਈ ਕੀ ਪੁਲਿਸ ਮੌਕੇ ਤੇ ਆਈ ਜੀ ਪੁਲਿਸ ਉਹਨੂੰ ਵੇਖੋ ਕੀ ਗੱਲ ਮਤਲਬ ਗੱਲਬਾਤ ਕਰਨ ਕਿ ਸਾਰੇ ਉਹਨਾਂ ਨਾਲੋਂ ਘਰੇ ਨਹੀਂ ਹੈ ਗਏ ਹਲੇ ਸਰ ਤੁਸੀਂ ਕੀ ਮੰਨ ਚਾਹਦੇ ਹੋ ਜੀ ਬੜੀ ਮੰਗ ਇਹੀ ਕਰਦੇ ਆ ਕਿ ਵੇਖੋ شریف ਬੰਦੇ ਨਾਲ ਲੜਨਾ ਕਿਹੜੀ ਗੱਲੋਂ ਉਹ ਅੱਗੇ ਸਾਨੂੰ ਧਮਕੀ ਜਿੰਦਾ ਕਿ ਬੁੰਡੇ ਬਵਾ ਦਿੰਨੇ ਆ ਇਹ ਕਰਾ ਦੇਣਾ ਉਹ ਕਰਾ ਦੇਣਾ ਮਗਰ ਉਹਦੀ ਉਹਦੀ ਮਤਲਬ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਸਾਡੇ ਵੱਲੋਂ ਉਹ ਵੀ ਚੰਗਾ ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ ਅਸੀਂ ਕਹਿੰਦਾ ਯਾਰ ਅਸੀਂ ਵੀ ਇੱਥੇ ਰਹਿਣਾ ساری ਉਮਰ ਇੱਥੇ ਰਹਿਣਾ ਉਹ ਵੀ ਅਗਲਾ ਵੀ ਇੱਥੇ ਰਹਿੰਦਾ ਵਾ ਤੇ ਇਹ ਚੰਗਾ ਨਹੀਂ ਲੱਗਦਾ ਅਜਿਹਾ ਕੀ ਧਮਕੀ ਦਿੱਤੀ ਧਮਕੀ ਦਿੱਤੀ ਜੀ ਮੁੰਡੇ ਦੀ ਖਲੋ ਇੱਥੇ ਮੈਂ ਮੁੰਡੇ ਲੈ ਕੇ ਆਉਣਾ ਜੀ ਕੱਲ ਨੂੰ ਕੋਈ ਜਾਲੀ ਮਾਰੀ ਜਾਲੀ ਮਾਰੀ ਨੀ ਸਭਨ ਤਾਂ ਫਿਰ ਆਪਣੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ ਜਿੱਦੀ ਦੀ ਗੱਲ ਹੈ ਇਹ ਤੇ ਜੋ ਵੀ ਇਹ ਕਰਨਗੇ ਵੇਖੋ ਗਲੀ ਚ ਗੱਡੀ ਲਾ ਠੀਕ ਗੱਡੀ ਦੇ ਬੱਲ ਲੜ ਕੇ ਪਾ ਲਈ ਹੱਥੋਂ ਮੁੱਕੀ ਹੋਇਆ ਉਦੋਂ ਚੁੱਕ ਕੇ ਉੱਥੇ ਆ ਗਿਆ ਉੱਥੇ ਮੇਰੇ ਚੈਨ ਚੂਨ ਲਾਈ ਇਹਨੇ ਸਾਰੀ ਚੈਨ ਤੇ ਬਾਕੀ ਮੱਲੇ ਵਾਲੇ ਨੇ ਫੜਿਆ ਇਹਨਾਂ ਉਦੋਂ ਸਾਈਡ ਕੀਤਾ ਨੂੰ ਉਹ ਦਸਾਰ ਪੌੜੀ ਉੱਥੇ ਲਾਈ ਦੇ ਦਸਾਰ ਦਾ ਦਸ ਦੀ ਬੇਰਬੀ ਹੋਈ ਆ ਮਤਲਬ ਹੱਥੋਂ ਪਾਈ ਇੱਥੋਂ ਤੱਕ ਚੱਲ ਗਿਆ ਮਤਲਬ ਆ 50 ਮੇਰੇ ਹੱਥ ਵਿੱਚ ਦੇ 50 ਮੈਂ ਮਹਲ ਬਚਾਈ ਆਪਣੀ ਆ ਕੋ 50 ਮਹਾਂ ਬਚਾਈ ਦੇ ਆਪਣੀ ਤੇ ਮਤਲਬ ਕਰ ਕਰ ਕੇ ਮਤਲਬ ਮਤਲਬ ਕਾਫੀ ਔਰ ਇਟਾ ਉਟਾ ਵੜ ਕੇ ਕਹਿੰਦਾ ਖਲੋਓ ਇੱਥੇ ਮੈਂ ਆ ਕੇ ਰਿਹਾ ਕੋ ਲੈਕਚਰ 50 ਰੁਪਏ ਦੀ ਮੰਗ ਕਰਦੇ ਆ ਭਾਈ ਜੋ ਵੀ ਆਇ ਗੁੰਦੀ ਕਾਰਵਾਈ ਕੀਤੀ ਜਾਵੇ ਅਸੀਂ ਨਹੀਂ ਚਾਹਦੇ کہیں ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੁੱਲੇ ਚ ਰਹਿੰਦਾ ਵਾ ਇਹ ਨਹੀਂ ਲੜਦੇ ਨਹੀਂ ਕਿਸੇ ਨਾਲ ਗਲੀ ਮੁੱਲੇ ਚ ਹਰ ਕਿਨੂੰ ਆਪਣਾ ਸੈਰ ਦੇ ਗੱਡੀ ਲਾਵੇ ਹਰ ਕਿਨੂੰ ਤੰਗੀ ਹੀ ਨਾ ਹੋਵੇ ਗੱਡੀ ਨਿਕਲਣ ਲੱਗੇ ਕਰਦੇ ਕੀਤੀ ਜਾਵੇ ਜੋ ਵੀ ਆ ਭਾਜੀ ਅਸੀਂ ਗਾਂਦੀ ਕਾਰਵਾਈ ਕੀਤੀ ਗੱਡੀ ਲਾਂ ਸਾਈਡ ਲੱਗੇ ਮਦਰ ਵੀ ਸਿਆਣੇ ਬਿਆਣੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਬੋ ਜੀ ਪੁੱਛੋ ਜਿਹੜੀ ਗੱਲ ਪੁੱਛਦੇ ਹੋ ਕੀ ਨਾਮ ਤੁਹਾਡਾ ਮੇਰਾ ਨਾਮ ਮਾਸੂਦ ਖੁਸ਼ੀਦ ਸਿੰਘ ਇਸੇ ਇਲਾਕੇ ਦੇ ਰਹਿਣ ਵਾਲੇ ਮੈਂ ਪੁਰਾਣਾ ਮੈਂ ਕਿਹਾ ਇੱਥੇ ਜੰਪਾਲ ਮੈਂ ਕੀ ਗੱਲ ਕੀ ਹੋਈ ਇੱਥੇ ਜਿਹੜੀ ਗੱਲ ਗੱਲ ਤੇ ਚਲੋ ਇਹਨੇ ਗਾਰਦੰਗਾ ਹੋਂਦੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ ਦੇ ਹੱਥੋਂ ਬਾਈ ਵੀ ਹੋਇਆ ਹੈ ਗਾਲਾਂ ਗੱਡੀਆਂ ਪੱਗ ਲਾਈ ਉਹਦੀ ਤੇ ਆਪ ਨਸ਼ਈ ਇੱਕ ਨੰਬਰ ਦਾ ਹੈ ਮਾਂ ਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ ਜਿਹਦੇ ਕੋਲ ਪੱਗ ਲਾਈ ਗਈ ਹੈ ਹਾਂ ਇਸ ਬੰਦੇ ਨੇ ਪੱਗ ਲਾਈ ਹੈ ਇਸ ਦਾ ਨਾਮ ਕੀ ਹੋਦਾ ਉਹ ਮੈਂ ਨਾਂ ਨਹੀਂ ਪਤਾ ਇਹ ਮੇਜਰ ਦੁਜਰੀ ਇਹਨੂੰ ਕਹਿੰਦੇ ਆ ਸਰ ਤੁਸੀਂ ਦੋਨੋਂ ਪਰਿਵਾਰ ਨੂੰ ਜਾਣਦੇ ਹੋ ਹਾਂਜੀ ਸਰ ਤੁਸੀਂ ਦੋਨੋਂ ਪਰਿਵਾਰ ਨੂੰ ਜਾਣਦੇ ਹੋ ਹਾਂਜੀ ਮੈਂ ਦੋਹਾਂ ਪਰਿਵਾਰ ਨੂੰ ਜਾਣਦਾ ਹਾਂ ਕਿੰਨੇ ਤਰ੍ਹਾਂ ਜਾਣਦਾ ਕਿ ਇਹੋ ਜੀ ਕੋਈ ਗੱਲ ਨਹੀਂ ਹਾਂਜੀ ਮੇਰਾ ਮੇਰਾ ਭਤੀਜਾ ਹੋ ਇਸ ਕਾ ਕੇ ਹੁਜੀ ਕੋ ਗੱਲ ਨਹੀਂ ਉਹਨੇ ਦੱਸਿਆ ਨੇੜ ਐ ਪਰਸ ਮੈਂ ਕੀ ਦੱਸੋ ਨਾ ਇਸ ਤਰੀਕੇ ਨਾਲ ਨਸ਼ਾ ਨਸ਼ਾ ਕਰਦਾ ਜਿਹਨੇ ਜਰਾ ਨਸ਼ਾ ਦੱਸਦਾ ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ ਨਸ਼ਾ ਕਰ ਦੇ ਸੇ ਦਰ ਕੇ ਉਹ ਵਾਹ ਪੇ ਛੱਡ ਗਏ ਵੀ ਲ ਗਏ ਦੂਰ ਹੋ ਕੇ ਤੇ ਕੋਠੀ ਬਣਾ ਲਈ ਆ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ ਹਾਂਜੀ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਮੈਂ ਬੰਦੀ ਕੀ ਕਰਦੇ ਮੈਂ ਨਾਲ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਜੇ ਬੰਦਾ ਇੱਕ ਦੀ ਕਾਨੂੰਨੀ ਕਾਨੂੰਨ ਹੱਥ ਚ ਲੈਂਦਾ ਇਹ ਕਾਰ ਵਿੱਚ ਸ਼ਰਧ ਦੇ ਖਿਲਾਫ ਦਾ ਕਿਉਂ ਚਲੋ ਸਾਈਡ ਤੇ ਲਾ ਲੇ ਇਹ ਰਿਪੈਸਟ ਕਰਦਾ ਭਾਜੀ ਮੈਂ ਆ ਰਿਹਾ ਦੋ ਮਿੰਟ ਤੇ ਤੂੰ ਮੁੜੇ ਕਰਦਾ ਨਾ ਬੰਦ ਗੱਲ ਦੇਣੀ ਹੈ ਤੇ ਜਦੋਂ ਆਖੇ ਇੱਕ ਗਲਤ ਹੈ ਮਾਰੇ ਦੋਸਤੋ ਤੁਸੀਂ ਕਲਚੂਆ ਜਿੱਤੇ ਜੀ ਡਾਕਟਰ ਜਸਵੰਦਰ ਸੋਹਣ ਹਿਊਮਨ ਰਾਈਟਸ ਚੇਅਰਮੈਨ ਪੰਜਾਬ ਮੈਂ ਜੀ ਅੱਜ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ ਦੋ ਨੌਜਵਾਨ ਜਿਨ੍ਹਾਂ ਦੀ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ ਜਿਹਨੂੰ ਅਸੀਂ ਪ੍ਰੋਵੋਕਿੰਗ ਵੀ ਕਹਿ ਸਕਦੇ ਹਾਂ ਦੋ ਗੱਡੀਆਂ ਖੜੀਆਂ ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੀ ਗੱਡੀ ਲੱਗੀ ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦੇ ਹੋਏ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾ ਦਿੱਤੀ ਹੁਣ ਮਸਲਾ ਇੱਥ ਹੋਇਆ ਕਿ ਦਸਤਾਰ ਵੀ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਹੈ ਇਸ ਦੇ ਉੱਤੇ ਹੱਥ ਪਾਉਣਾ ਸਰਾਸਰ ਗਲਤ ਹੈ ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਆ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਬਣਦਾ ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ ਸੋ ਪੁਲਿਸ ਆਈ ਹੈ ਇੱਥੇ ਇਹਨਾਂ ਨੇ ਕੰਪਲੇਨਟ ਕੀਤੀ ਹੈ ਪੁਲਿਸ ਨਾਲ ਗੱਲ ਹੋ ਚੁੱਕੀ ਹੈ ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਿਹਰ ਤੱਕ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਜੇ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਦਬੀ ਹੈ ਇੱਕ ਪੱਗ ਦੀ ਦਸਤਾਰ ਦੀ ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਜੋ ਇਹਨਾਂ ਦੇ ਲਾਗੇ ਸੀਸੀਟੀਵੀ ਕੈਮਰਾਸ ਫੁਟੇਜ ਹੈ ਉਹ ਪੁਲਿਸ ले ली है जिस ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਹਿੱਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟਰਬਲ ਲੱਤੀ ਹੈ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਜੋ ਝਗੜਾ ਹੋਇਆ ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਜੀ ਯਕੀਨ ਤੋਂ ਆ ਗਿਆ ਜੀ ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ ਅਸੀਂ ਸਵੇਰੇ ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ ਅਸੀਂ ਇਹਨਾਂ ਦੇ ਘਰ ਸਵੇਰੇ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਨ ਦਾ ਹੱਤਦਾਰ ਬੰਦਾ ਹੈ ਕਿ lần này thì ਕੋਚੂਏ ਥੇ ਕਿ ਮਾਮਲਾ ਹੋਇਆ ਸੀ ਇਹਨਾਂ ਦਾ ਗੱਡੀ ਲੌਂਗ ਤੋਂ ਚੂਹਾ ਤੇਰਾ ਦਾ ਝਗੜਾ ਹੋਇਆ ਹੋਇਆ ਹੈ ਜੀ ਮੌਕੇ ਤੇ ਆਏ ਆ ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ ਕਾਰਵਾਈ ਕੀਤੀ ਜਾਊਗੀ ਗੱਲ ਕੀ ਹੋਈ ਸਰ ਗੱਡੀ ਲੌਂਗ ਤੋਂ ਆਪਸ ਵਿੱਚ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ ਤਰਕਾਸ ਦੇਣ ਵਾਸਤੇ ਛਾਣੇ ਗਏ ਸੀ ਜੀ ਨਾਲ ਆਏ ਆ ਮੌਕੇ ਤੇ ਪਹੁੰਚ ਗਿਆ ਜੀ ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਦਸਤਾਰ ਵੀ ਲਾਈ ਹੈ ਜੀ ਮੁੰਡੇ ਦੀ ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਜੀ ਤਸਦੀਕ ਕਰਕੇ ਜੋ ਵੀ ਕਾਰਵਾਈ ਹੋਊਗੀ ਸੀਸੀਟੀਵੀ ਕੈਮਰੇ ਲੱਗੇ ਕਿਤੇ ਜੀ ਚੈੱਕ ਕਰ ਲੈਣੇ ਹੋਣੇ ਜੀ ਉਹਦੀ ਜੋ ਵੀ ਹੋਵੇ ਸਰ ਜਿਹੜਾ ਵੀ ਦ ਸਰ تصਦੀਕ ਕਰਕੇ ਸਾਰੇ ਜੋ ਵੀ ਕਾਰਜ ਬਣੂ ਕਰਾਂਗੇ ਮਤਦ ਦੇ ਨੀ ਪਿਆ ਗਾਲਾਂ ਦੇ ਸਰ ਮੌਕੇ ਤੇ ਆ ਗਿਆ تصਦੀਕ ਕਰਕੇ ਜਿਹੜੀ ਵੀ ਕਾਰਵਾਈ ਹੈ ਜੀ ਕਰਾਂਗੇ